ਆ ਜੀ ਆਪਣਾ ਆਇਆ ਪਾਰਸਲ ਤੇ ਇਹਦੀ ਓਪਨਿੰਗ ਕਰਦੇ ਆ ਹੁਣ, ਕਿੱਦਾਂ ਦਾ ਨਿਕਲਦਾ। ਹੁਣੀ ਹੁਣੀ ਆਇਆ ਇਹ ਜੀ। ਕੈਂਚੀ ਨਾਲ ਹੀ ਕਰਦਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਛੇ ਵੱਜ ਕੇ ਹੋ ਗਏ ਤਿੰਨ ਮਿੰਟ ਤੇ ਆਪਣੀ ਅੱਜ ਹੈਗੀ ਹੈ ਜੀ ਤੀਹ ਅਪ੍ਰੈਲ ਤੇ ਦਿਨ ਹੈਗਾ ਜੀ ਬੁੱਧਵਾਰ। ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਚੈਨਲ ਦੇ ਉੱਤੇ ਮੌਜ ਪਿੰਡਾਂ ਦੀ ਤੇ। ਤੇ ਜਿਹੜੇ ਵੀਰ ਭਰਾ ਨਵੇਂ ਆਏ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਆਪਾਂ ਚਾਹ ਪਾਣੀ ਪੀ ਲਿਆ ਜੀ ਤੇ ਉਧਰ ਟੀਵੀ ਤੇ ਗੁਰਬਾਣੀ ਲੱਗੀ ਹੋਈ ਹੈ। ਤੇ ਮੈਂ ਹੁਣ ਮੇਰਾ ਬੇਟਾ ਗਿਆ ਨਹਾਉਣ ਤੇ ਮੈਂ ਉਹਦੀ ਵਰਦੀ ਪ੍ਰੈਸ ਕਰੂੰਗੀ ਜੀ, ਉਹ ਪਈ ਹੈ ਜੀ, ਰਾਤ ਕੀਤੀ ਨਹੀਂ ਸੀ ਤੇ ਹੁਣ ਮੈਂ ਉਹਨੇ ਉਹ ਨਹਾ ਕੇ ਆਊਗਾ ਤੇ ਮੈਂ ਕਰ ਦੂੰਗੀ। ਤੇ ਹਵਾ ਚੱਲੀ ਜਾਂਦੀ ਹੈ ਜੀ। ਕੱਲ੍ਹ ਤਾਂ ਬਹੁਤ ਜ਼ਿਆਦਾ ਹਨੇਰੀ ਸੀ ਜੀ, ਅੱਜ ਦੇਖੋ ਮੌਸਮ ਕਿਵੇਂ ਰਹਿੰਦਾ, ਸਹੀ ਰਹਿੰਦਾ ਕਿ ਹਨੇਰੀ ਵਗੈਰਾ ਆਉਂਦੀ ਹੈ। ਵੈਸੇ ਲੱਗਦਾ ਤਾਂ ਹੈਗਾ ਵੀ ਹਨੇਰੀ ਆਊਗੀ। ਤੇ ਤੂੜੀ ਵੀ ਉੱਡੀ ਜਾਂਦੀ ਹੈ। ਤੇ ਆਏਂ ਜੀ ਜਦੋਂ ਹਨੇਰੀ ਆ ਜਾਂਦੀ ਹੈ ਤੇ ਤੂੜੀ ਉੱਡਦੀ ਹੈ, ਸਾਫ਼ ਸਫਾਈ ਕੀਤੀ ਹੋਈ ਵੀ ਬੇਕਾਰ ਹੋ ਜਾਂਦੀ ਹੈ, ਫਿਰ ਫਿਰ ਦੁਬਾਰੇ ਕਰਨੀ ਪੈਂਦੀ ਹੈ ਸਾਫ਼ ਸਫਾਈ। ਅਤੇ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਕਿੱਡੇ ਕਿੱਡੇ ਵਿਹੜੇ ਹੁੰਦੇ ਆ ਅਤੇ ਬੰਦਾ ਥੱਕ ਜਾਂਦਾ ਕੰਮ ਕਾਰ ਕਰਦਾ ਵੈਸੇ ਹੀ। ਅਤੇ ਫਿਰ ਦੁਬਾਰੇ ਦੁਬਾਰੇ ਜਦੋਂ ਉਹੀ ਕਰਨਾ ਪਵੇ ਕੰਮ ਤਾਂ ਫਿਰ ਜ਼ਿਆਦਾ ਦਿੱਕਤ ਆਉਂਦੀ ਹੈ। ਅਤੇ ਚਲੋ ਜੀ ਆਪਾਂ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਅਤੇ ਜੀ ਅਸੀਂ ਖਾ ਲਈ ਰੋਟੀ ਪਾਣੀ ਅਤੇ ਉਹ ਚੱਲੇ ਮੇਰੇ ਹਸਬੈਂਡ ਕੰਮ ਤੇ ਮੋਟਰਸਾਈਕਲ ਤੇ। ਪਿੱਛੇ ਨੂੰ ਕਰੋ, ਪਿੱਛੇ ਨੂੰ। ਫੋਨ ਲੈ ਲਿਆ, ਐਨਕ। ਲਓ ਜੀ, ਤੇ ਉਹ ਗਏ ਕੰਮ ਤੇ ਤੇ ਆਪਾਂ ਚਾਹ ਪਾਣੀ ਪੀ ਲਿਆ। ਆਪਾਂ ਲਾਈਆਂ ਸੀ ਜੀ ਅੱਜ ਦਾਲ ਵਾਲੀ ਰੋਟੀਆਂ, ਦਾਲ ਪਈ ਸੀ ਆਪਣੇ ਤੇ ਦਾਲ ਤੇ ਚਾਹ ਸੀ ਨਾਲ, ਦਹੀਂ ਰਾਤ ਨਹੀਂ ਜਮਾਇਆ ਤੇ ਆਪਾਂ ਚਾਹ ਨਾਲ ਹੀ ਖਾ ਲਈ ਰੋਟੀ। ਤੇ ਬਸ ਹੁਣ ਆਪਣੇ ਸਾਫ ਸਫਾਈ ਕਰਨ ਵਾਲੀ ਪਈ ਹੈ ਤੇ ਅੰਦਰ ਅੱਜ ਸੈਟਿੰਗ ਜੀ ਕਰਕੇ ਦੇਖਦੇ ਆਂ ਬੈੱਡ ਬੁੱਡ ਦੀ, ਤੇ ਤੁਹਾਨੂੰ ਦਿਖਾਉਣੀ ਆ ਮੈਂ। ਦੇਖੋ, ਇਦਾਂ ਦੇ ਕਰਦੇ ਹਾਂ ਅਸੀਂ ਵੀ ਇੱਥੇ ਬੈੱਡ ਲਾ ਦਿੰਦੇ ਸੈਂਟਰ ਦੇ ਵਿੱਚ, ਉਧਰ ਸੋਫੇ ਲਾ ਦਿੰਦੇ, ਇੱਧਰ ਵੱਡਾ ਸੋਫਾ ਲਾ ਦਿੰਦੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ ਕਿੱਦਾਂ ਇੱਧਰ ਸੋਹਣਾ ਲੱਗੂਗਾ, ਜਾਂ ਸਹੀ ਲੱਗੂ ਕਿ ਨਹੀਂ ਲੱਗੂ। ਇੱਧਰ ਕੈਬਨ ਆ ਗਿਆ, ਇੱਧਰ ਕੂਲਰ ਆ ਗਿਆ, ਠੀਕ ਹੈ ਜੀ। ਤੇ ਇੱਧਰ ਆਪਣੇ ਸੋਫਾ ਲਾ ਦਈਏ ਤੇ ਜਾਂ ਫਿਰ ਆਪਾਂ ਐਂ ਕਰਦੇ, ਉੱਥੇ ਕੂਲਰ ਲਾ ਲੈਂਦੇ ਹਾਂ, ਇੱਥੇ ਸੋਫਾ ਪਿਆ, ਇੱਧਰ ਸੋਫਾ ਲਾ ਦਿੰਦੇ। ਕਮੈਂਟ ਬਾਕਸ ਕਿੱਦਾਂ ਲਾਈਏ ਤੇ ਇੱਕ ਵਾਰ ਤੁਹਾਨੂੰ ਲਾ ਕੇ ਸੈਟਿੰਗ ਕਰਕੇ ਦਿਖਾ ਦਾਂਗੇ। ਤੇ ਜੇ ਤੁਹਾਨੂੰ ਨਹੀਂ ਵਧੀਆ ਲੱਗਿਆ ਤਾਂ ਸਾਨੂੰ ਜ਼ਰੂਰ ਦੱਸਿਓ ਜੀ ਵੀ ਇੱਦਾਂ ਲਾਓ, ਇੱਦਾਂ ਕਰੋ। ਤੇ ਅਸੀਂ ਨਾ ਇਹ ਸੋਚ ਰਹੇ ਹਾਂ ਜੀ ਵੀ ਹਨਾ, ਅਸੀਂ ਐਂ ਸੋਚ ਰਹੇ ਹਾਂ ਵੀ ਹਨਾ ਵੀ ਆਪਣੇ ਜਿਹੜਾ ਆਹ ਵਾਲਾ ਰੂਮ ਹੈ ਬੈੱਡਰੂਮ, ਇਹ ਸਾਰਾ ਕੁਝ ਚੱਕ ਕੇ ਦੂਜੇ ਕਮਰੇ 'ਚ ਲਾ ਦਈਏ ਆਪਾਂ, ਤੇ ਉੱਧਰ ਪੇਟੀਆਂ ਵਗੈਰਾ, ਅਲਮਾਰੀ ਵਗੈਰਾ ਉਹ ਇੱਧਰ ਲਾ ਦਈਏ ਬੈੱਡ ਵਾਲੇ 'ਚ। ਤੇ ਹਨਾ ਵੀ ਕਿਉਂ ਲਾਉਣਾ, ਇਸਦਾ ਰੀਜਨ ਇਹ ਆ ਕਿ ਇੱਥੇ ਆਪਣੇ ਸਾਹਮਣੇ ਆ ਜਾਂਦੀ ਹੈ ਜੀ ਧੁੱਪ ਕਮਰੇ ਦੇ ਵਿੱਚ, ਇੱਧਰ ਬੈੱਡ ਵਾਲੇ 'ਚ, ਕਿਉਂਕਿ ਮੂਹਰੇ ਬਰਾਂਡਾ ਹੈ ਨਹੀਂ ਗਾ, ਇੱਧਰ ਰਸੋਈ ਹੈ ਸਾਈਡ 'ਤੇ, ਕਿਉਂਕਿ ਉਹਦੀ ਸਪੋਰਟ ਆ ਜਾਂਦੀ ਹੈ ਉੱਧਰ, ਤਾਂ ਕਰਕੇ ਉਹ ਰੂਮ ਠੰਡਾ ਰਹਿੰਦਾ ਗਰਮੀ ਦੇ ਵਿੱਚ, ਤੇ ਉੱਧਰ ਧੁੱਪ ਨਹੀਂ ਹੁੰਦੀ ਤੇ ਇੱਧਰ ਜੀ ਧੁੱਪ ਆ ਜਾਂਦੀ ਹੈ ਦੋ ਦੋ ਢਾਈ ਵਜੇ ਤੋਂ ਲੈ ਕੇ ਸਟਾਰਟਿੰਗ ਤੇ ਇੱਥੇ ਆ ਜਾਂਦੀ ਹੈ ਜੀ ਧੁੱਪ ਆਪਣੇ ਇੱਦਾਂ। ਇੱਥੇ ਜੇ ਮੰਜਾ ਡਾਹ ਲਓ, ਬੈੱਡ ਲਾ ਲਓ, ਕੁਛ ਵੀ ਡਾਹ ਲਓ, ਸੇਕ ਮਾਰਦਾ ਜੀ। ਤੇ ਇਸ ਕਰਕੇ ਕਹਿੰਦੀ ਸੀ ਵੀ ਹਨਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੇ ਕੋਈ ਵੀਰ ਵੀਰ ਭਰਾ ਸਾਡੀ ਵੀਡੀਓ ਦੇਖਦਾ ਤਾਂ, ਤੇ ਵੀ ਇੱਧਰਲਾ ਸਮਾਨ ਚੱਕ ਕੇ ਆਪਾਂ ਪੇਟੀਆਂ ਵਗੈਰਾ ਆਹ ਵਾਲਾ ਤੇ ਹਨਾ ਚੱਕ ਕੇ ਉੱਧਰ ਲਾ ਦਈਏ ਸਾਰਾ ਕੁਛ, ਤੇ ਇੱਧਰ ਆਪਾਂ ਬੈੱਡਰੂਮ ਕਰ ਲੈਂਦੇ ਸੈਟਿੰਗ ਜੀ। ਤੇ ਤੁਸੀਂ ਦੱਸਿਓ ਜੀ ਵੀ ਸਹੀ ਰਹੂਗਾ। ਤੇ ਹਜੇ ਅਸੀਂ ਨਹੀਂ ਕਰਾਂਗੇ ਕਿਉਂਕਿ ਹਜੇ ਵਗੈਰਾ ਉੱਡ ਰਹੀ ਆ, ਹਨੇਰੀ ਵਗੈਰਾ ਆ ਜਾਂਦੀ ਹੈ ਰੋਜ਼, ਤੁਹਾਨੂੰ ਪਤਾ ਹੀ ਹੈ ਹਨਾ। ਤੇ ਬਸ ਇੱਥੇ ਆਪਾਂ ਇੱਕ ਵਾਰ ਰੂਮ ਮਾੜਾ ਮੋਟਾ ਕਰ ਲਾਂਗੇ, ਝਾੜ ਚੜਾਈ ਝਾੜ ਚੜਾਈ ਕਰ ਲਾਂਗੇ, ਜਾਲੇ ਵਗੈਰਾ ਲਾ ਲਾਂਗੇ। ਊਂ ਤਾਂ ਜਾਲੇ ਹੈ ਨਹੀਂ ਗੇ ਇੱਧਰਲੇ ਰੂਮ 'ਚ, ਉੱਧਰ ਰਸੋਈ ਦੇ ਵਿੱਚ ਲੱਗੇ ਆ ਥੋੜ੍ਹੇ ਮੋਟੇ। ਇੱਧਰ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ ਜੀ ਹੱਥ ਸਫਾਈ ਥੋੜ੍ਹੇ ਮੋਟੇ ਵੀ ਇੱਧਰ ਕਰਤਾ, ਇੱਧਰ ਕਰਤਾ। ਤੇ ਬਾਕੀ ਇਹਨੂੰ ਸਾਫ਼ ਕਰਕੇ ਤੇ ਫਿਰ ਮਿਲਾਂਗੇ ਜੀ ਆਪਾਂ, ਤੁਹਾਨੂੰ ਸੈਟਿੰਗ ਦਿਖਾਵਾਂਗੇ ਵੀ ਕਿੱਦਾਂ ਲੱਗੀ, ਤੁਸੀਂ ਦੱਸੋ। ਤੇ ਜੀ ਆਪਾਂ ਕਰ ਲਏ ਬਰਤਨ ਸਾਫ਼, ਭਾਂਡੇ ਮਾਂਜ ਲਏ ਜੀ ਆਪਾਂ, ਦੇਖੋ ਜੀ।
ਭਾਂਡੇ ਮਾਂਜ ਕੇ ਸਿੰਕ ਵਗੈਰਾ ਕਰਤੇ ਸਾਫ਼ ਤੇ ਆਹ ਰਹਿ ਗਈ ਜੀ ਸੈਲਫ ਆਪਣੀ, ਬਸ ਇਹ ਸਾਫ਼ ਕਰ ਦਾਂਗੇ ਆਪਾਂ। ਦੇਖੋ, ਤੇ ਕੀੜੀਆਂ ਤਾਂ ਇੰਨਾ ਬੁਰਾ ਹਾਲ ਕਰੀ ਜਾਂਦੀਆਂ ਨੇ। ਕੱਲ੍ਹ ਮੈਂ ਲਛਮਣ ਰੇਖਾ ਮੰਗਵਾਉਣੀ ਭੁੱਲ ਗਈ, ਲਛਮਣ ਰੇਖਾ ਖਿੱਚ ਕੇ ਫੇਰ ਹੀ ਲੋਟ ਆਉਣਾ ਕੰਮ, ਐਂ ਨਹੀਂ ਆਉਣਾ ਜੀ। ਆਪਣੇ ਬਾਹਰ ਤੇ ਝਾੜੂ ਝੂੜੂ ਲਾਤਾ ਸੀ ਤੇ ਬਾਹਰ ਝਾੜੂ ਲਾ ਕੇ ਵੀ ਕੋਈ ਫਾਇਦਾ ਨਹੀਂ, ਕਿਉਂਕਿ ਗੰਦ ਫਿਰ ਪਈ ਜਾਂਦਾ। ਤੇ ਆਹ ਧੋਣੇ ਆ, ਸੋਫੇ ਦੇ ਕਵਰ ਲਾਏ ਸੀ, ਬੈੱਡ ਦੀ ਚਾਦਰ ਸੀ ਤੇ ਆਹ ਟੈਡੀ ਸੀ, ਇਹ ਵੀ ਧੋਣੇ ਆ, ਸਾਫ਼ ਕਰਾਂਗੇ ਆਪਾਂ। ਤੇ ਮਸ਼ੀਨ ਮੇਰੀ ਲੱਗੀ ਹੋਈ ਹੈ ਕੱਪੜੇ ਧੋਣ ਵਾਲੀ, ਦਿਖਾਉਂਦੀ ਹਾਂ। ਦੇਖੋ ਇਹ ਮਸ਼ੀਨ ਲੱਗੀ ਹੈ, ਇੱਕ ਵਾਰ ਦੇ ਸੁੱਕੀ ਜਾਂਦੇ, ਇੱਕ ਵਾਰ ਦੇ ਦੂਜੀ ਵਾਰ ਦੇ ਧੋਣ ਵਾਲੇ ਪਏ ਆ, ਇੱਕ ਵਾਰ ਦੇ ਬਸ ਉਹ ਰਹਿ ਗਏ ਬੈੱਡ ਸ਼ੀਟ ਵਗੈਰਾ। ਤੇ ਆਹ ਜਾਲੇ ਜੂਲੇ ਬਹੁਤ ਲੱਗੇ ਹੋਏ ਆ ਸਾਡੇ, ਦੇਖੋ ਜਿਵੇਂ ਤੁਹਾਨੂੰ ਦਿਖਦੇ ਨਹੀਂ। ਇਹ ਦੇਖੋ ਜੀ, ਹੁਣ ਮੈਂ ਲੂਣ ਮਿਰਚ ਪਾਉਂਦੀ ਹਾਂ ਇਹ 'ਚ, ਸਬਜ਼ੀ 'ਚ ਆਪਣੀ 'ਚ। ਤੇ ਮੈਂ ਪਾਉਂਗੀ ਪਹਿਲਾਂ ਨਮਕ ਆਪਦੇ ਹਿਸਾਬ ਮੁਤਾਬਿਕ, ਉਹ ਤਾਂ ਹੋ ਜਾਣਾ। ਫਿਰ ਆਪਾਂ ਪਾਵਾਂਗੇ ਮਿਰਚ ਲਾਲ, ਹਰੀਆਂ ਅੱਜ ਹੈ ਨਹੀਂ ਸੀ ਜੀ ਮਿਰਚਾਂ, ਲਾਲ ਪਾ ਲਈਆਂ ਆਪਾਂ। ਫਿਰ ਪਾਵਾਂਗੇ ਹਲਦੀ। ਇਹ ਜੀ ਨੂਣਦਾਨੀ 'ਚ ਨੂਣ ਮਿਰਚ ਪਾਉਣ ਵਾਲਾ, ਇਸ ਕਰਕੇ ਮੈਂ ਡੱਬੇ ਚੱਕੇ ਅੱਜ। ਮਸਾਲਾ ਵੀ ਆਪਣਾ ਖਤਮ ਹੋ ਰਿਹਾ ਗਰਮ। ਬਸ ਹੁਣ ਆਪਾਂ ਸਾਰਾ ਕੁਛ ਪਾ ਕੇ ਤੇ ਵਿੱਚ ਪਾਣੀ ਪਾ ਲਾਂਗੇ ਆਪਾਂ, ਇਹਨੂੰ ਹਿਲਾ ਕੇ ਮਸਾਲੇ ਨੂੰ। ਲਓ ਜੀ, ਮਸਾਲਾ ਆਪਾਂ ਪਾਤਾ ਵਿੱਚ ਲੂਣ ਮਿਰਚ ਪਾ ਕੇ, ਤੇ ਹੁਣ ਇਹ ਪੱਕੂਗਾ ਮਸਾਲਾ। ਤੇ ਆਪਾਂ ਇਹਦੇ ਉੱਤੇ ਦੇ ਦਈਏ ਢੱਕਣ ਕੁੱਕਰ ਦਾ, ਠੀਕ ਆ। ਨੇ ਆਪਾਂ ਚੱਕ ਦਿੰਨੇ ਡੱਬੇ ਆਪਣੇ ਲੂਣ ਮਿਰਚ ਵਾਲੇ ਚੱਕ ਤੇ।
ਤੇ ਆਪਣਾ ਜਦੋਂ ਤੱਕ ਮਸਾਲਾ ਭੁੱਜਦਾ ਤੇ ਉਹਦੇ ਨਾਲ ਪਤਾ ਆਪਾਂ ਤੁਹਾਨੂੰ ਦਿਖਾ ਦਿੰਦੇ ਰੂਮ ਵੀ ਕਿੱਦਾਂ ਆਪਾਂ ਸੈਟਿੰਗ ਕੀਤੀ ਰੂਮ ਦੀ। ਤੇ ਆ ਜਾਓ ਜੀ। ਦੇਖੋ ਜੀ, ਇੱਦਾਂ ਕੀਤੀ ਹੈ। ਆਪਣੇ ਇੱਥੇ ਸੈਂਟਰ ਚ ਲਾਤਾ ਬੈੱਡ, ਇਹਦੀ ਢੋਅ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਸਾਈਡ ਤੇ ਲਾਤਾ ਡਰੈਸਿੰਗ ਟੇਬਲ, ਸ਼ੀਸ਼ਾ। ਤੇ ਠੀਕ ਹੈ ਜੀ, ਇੱਧਰ ਆਪਣੇ ਸਾਈਡ ਤੇ ਲਾਤਾ ਕੂਲਰ, ਇੱਧਰ ਮੰਜਾ ਖੜਿਆ ਜੀ ਕਿਉਂਕਿ ਬਾਹਰ ਹੈਗੀ ਧੁੱਪ ਬਹੁਤ ਜ਼ਿਆਦਾ। ਤੇ ਇੱਧਰਲੇ ਪਾਸੇ ਸੋਫੇ ਲਾਤੇ ਜੀ ਆਪਾਂ, ਪੀੜਾ ਸੈੱਟ ਲਾਤਾ ਯਾਨੀ ਕਿ। ਤੇ ਆਹ ਕੈਬਨਟ ਉੱਥੇ ਆ, ਟੇਬਲ ਆ ਗਿਆ ਜੀ। ਤੇ ਆਹ ਕੱਪੜੇ ਧੋਤੇ ਸੀ ਸਾਰੇ, ਮੈਂ ਲਾਹ ਲਿਆਂਦੇ ਬਾਹਰੋਂ ਕਿਉਂਕਿ ਹਨੇਰੀ ਬਹੁਤ ਚੱਲ ਰਹੀ ਸੀ। ਤੇ ਕੱਲ੍ਹ ਤਾਂ ਅਸੀਂ ਅੰਦਰ ਹੀ ਪਾਤੇ ਸੀ ਕੱਪੜੇ ਸੁਕਾ ਕੇ ਮਸ਼ੀਨ 'ਚ, ਅੱਜ ਫਿਰ ਮੈਂ ਬਾਹਰ ਹੀ ਪਾਤੇ। ਮੈਂ ਕਿਹਾ ਚੱਲ ਅੱਧੇ ਘੰਟੇ ਬਾਅਦ ਹੀ ਲਾਹ ਲਏ ਅਸੀਂ ਤੇ ਸੁੱਕ ਗਏ ਜੀ ਵਧੀਆ ਕੱਪੜੇ ਤਾਂ। ਤੇ ਆਪਣੇ ਆ ਦੇਖੋ ਜੀ, ਰੂਮ ਦੀ ਸੈਟਿੰਗ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ ਵੀ ਠੀਕ ਆ ਜਾਂ ਨਹੀਂ ਠੀਕ ਆ। ਤੇ ਕੂਲਰ ਇੱਕ ਸਾਈਡ ਆ ਗਿਆ ਆਪਣੇ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਮਸਾਲਾ ਦੇਖਦੇ ਹਾਂ ਆਪਣਾ ਭੁੱਜ ਗਿਆ ਕਿ ਨਹੀਂ, ਤੇ ਫਿਰ ਆਪਾਂ ਲੂਣ ਮਿਰਚ ਬਸ ਹੁਣ ਆਪਾਂ ਉਹ ਕਰ ਲਾਂਗੇ, ਆਲੂ ਪਕੌੜੇ ਪਾ ਦਾਂਗੇ ਜੀ ਵਿੱਚ। ਬਾਹਰ ਤਾਂ ਨਾ ਇੰਨਾ ਬੁਰਾ ਹਾਲ ਹੈ ਨਾ, ਬਸ ਹਜੇ ਰਹਿੰਦੀ ਆ ਕਸਰ ਜੀ, ਹਜੇ ਤਾਂ ਟਾਈਮ ਲੱਗੂਗਾ ਮਸਾਲਾ ਭੁੱਜਣ 'ਚ। ਤੇ ਮਿਲਦੇ ਹਾਂ ਆਪਾਂ ਰੁਕ ਕੇ। ਤੇ ਆਪਣਾ ਮਸਾਲਾ ਜੀ ਭੁੱਜ ਗਿਆ, ਦੇਖੋ ਜੀ ਮਸਾਲਾ ਆਪਣਾ ਭੁੱਜ ਗਿਆ। ਤੇ ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਆਲੂ ਪਕੌੜੇ। ਸਬਜ਼ੀ ਵਾਲਾ ਅੱਜ ਜੀ ਕੋਈ ਆਇਆ ਨਹੀਂ, ਮੈਂ ਕਿਹਾ ਚਲੋ ਆਲੂ ਪਕੌੜੇ ਧਰ ਲੈਂਦੇ ਹਾਂ, ਫਿਰ ਜੇ ਆ ਗਿਆ ਤਾਂ ਲੈ ਕੇ ਰੱਖ ਲਾਂਗੇ। ਕਿਤੇ ਕਿਤੇ ਤਾਂ ਸਬਜ਼ੀ ਵਾਲੇ ਇੰਨੇ ਫਿਰਦੇ ਹੁੰਦੇ, ਕਿਤੇ ਜਦੋਂ ਲੋੜ ਹੋਵੇ ਉਦੋਂ ਸਬਜ਼ੀ ਵਾਲਾ ਹੁੰਦਾ ਹੀ ਨਹੀਂ ਕੋਈ। ਇਹਨੂੰ ਕਰ ਦਾਂਗੇ ਜੀ ਮਿਕਸ। ਮਿਕਸ ਆਪਾਂ ਕਰਕੇ ਹੁਣ ਪਾ ਦਾਂਗੇ ਪਾਣੀ ਆਪਣੇ ਹਿਸਾਬ ਮੁਤਾਬਿਕ, ਜਿੰਨੀ ਕੁ ਆਪਾਂ ਤਰੀ ਰੱਖਣੀ ਹੈ ਪਤਲੀ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ।
ਬੱਚੇ ਕਹਿ ਰਹੇ ਸੀ ਸ਼ਿਮਲਾ ਮਿਰਚਾਂ ਖਾਣੀ ਹੈ ਤੇ ਭਾਈ ਨਹੀਂ ਕੋਈ ਆਇਆ ਜੀ ਸਬਜ਼ੀ ਵਾਲਾ। ਹੁਣ ਦੇਖਦੇ ਹਾਂ ਜੇ ਕੋਈ ਆਇਆ ਫਿਰ ਕੱਲ੍ਹ ਨੂੰ ਬਣਾ ਲਾਂਗੇ, ਆਪਾਂ ਅੱਜ ਲੈ ਕੇ ਰੱਖ ਲਾਂਗੇ ਸ਼ਿਮਲਾ ਮਿਰਚ। ਤੇ ਸੁਬਾਹ ਆਪਾਂ ਦਾਲ ਵਾਲੇ ਬਣਾ ਲਏ ਸੀ। ਤੇ ਹੁਣ ਜੀ ਹਜੇ ਮੈਂ ਵਾਲਾਂ ਨੂੰ ਤੇਲ ਲਾਉਣਾ ਕਿਉਂਕਿ ਮੈਂ ਅੱਜ ਸਿਰ ਧੋਤਾ ਸੀ। ਤੇ ਪਹਿਲਾਂ ਮੈਂ ਕਿਹਾ ਚੱਲ ਸਬਜ਼ੀ ਵਗੈਰਾ ਧਰਦਾ ਤੇ ਆਟਾ ਆਪਣਾ ਗੁੰਨਿਆ ਹੋਇਆ ਤੇ ਰੋਟੀ ਫਿਰ ਆਪਾਂ ਜਦੋਂ ਲੋੜ ਹੋਈ ਆਪਣੇ ਦੁਪਹਿਰੇ ਇੱਕ ਡੇਢ ਵਜੇ ਉਦੋਂ ਬਣਾ ਲਾਂਗੇ। ਮੈਂ ਕਿਹਾ ਫਿਰ ਵਿੱਚ ਵਾਲ ਜਿਹੇ ਪੈਂਦੇ ਰਹਿਣਗੇ ਐਵੇਂ ਸਬਜ਼ੀ 'ਚ, ਤੇ ਮੈਂ ਕਿਹਾ ਬਾਅਦ 'ਚ ਮੈਂ ਤੇਲ ਵਗੈਰਾ ਲਾ ਕੇ ਆਪਣੇ ਵਾਲ ਵਾਹੂੰਗੀ। ਤੇ ਹੁਣ ਆਪਾਂ ਧਰਤੀ ਸਬਜ਼ੀ ਤੇ ਬਸ ਇਹ ਤਿੰਨ ਚਾਰ ਸੀਟੀਆਂ ਲਵਾ ਕੇ ਬਣ ਜੂਗੀ ਜੀ ਆਪਣੀ ਸਬਜ਼ੀ, ਤਿਆਰ ਹੋ ਜੂਗੀ। ਤੇ ਸਬਜ਼ੀ ਜਦੋਂ ਬਣ ਗਈ ਉਦੋਂ ਤੁਹਾਨੂੰ ਦਿਖਾਵਾਂਗੇ ਵੀ ਸਬਜ਼ੀ ਕਿੱਦਾਂ ਦੀ ਬਣੀ ਆ। ਤੇ ਉਦੋਂ ਤੱਕ ਆਪਾਂ ਆਪਣੇ ਵਾਲਾਂ 'ਤੇ ਤੇਲ ਵਗੈਰਾ ਲਾ ਲੈਂਦੇ ਹਾਂ, ਸਿਰ ਸੁਰ ਵਾਹ ਲੈਂਦੇ ਹਾਂ ਜੀ ਤੇਲ ਲਾ ਕੇ। ਤੇ ਬਾਹਰ ਤਾਂ ਜੀ ਇੰਨਾ ਬੁਰਾ ਹਾਲ ਹੋਇਆ ਪਿਆ, ਬਹੁਤ ਹੀ ਜ਼ਿਆਦਾ। ਤੇ ਮੇਰੇ ਹਸਬੈਂਡ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਚਾਹ ਬਣਾ ਕੇ ਰੱਖੀ, ਅੱਧੇ ਕੁ ਘੰਟੇ ਤੱਕ ਮੈਂ ਆਊਂਗਾ ਚਾਹ ਪੀਣ। ਤੇ ਉਹ ਇੱਥੇ ਪਿੰਡ 'ਚ ਹੀ ਕਰਦੇ ਜੀ ਜੋ ਕੰਮ। ਤੇ ਬਸ ਹੁਣ ਉਹ ਆ ਜਾਣਗੇ, ਮੈਂ ਕਿਹਾ ਚੱਲ ਸਬਜ਼ੀ ਵਗੈਰਾ ਧਰਦਾ ਇੰਨੇ ਤੇਲ ਲਾਣਾ, ਜਦੋਂ ਆਉਣਗੇ ਉਦੋਂ ਬਣਾ ਲਾਂਗੇ ਜੀ ਚਾਹ, ਫਿਰ ਠੰਡੀ ਹੋ ਜੂਗੀ, ਐਵੇਂ ਕੀ ਫਾਇਦਾ ਪਹਿਲਾਂ ਹੀ ਬਣਾ ਕੇ ਰੱਖਣ ਦਾ, ਬਹਿ ਭਰ ਜਾਂਦੀ ਚਾਹ ਦੇ ਵਿੱਚ। ਤੇ ਚਲੋ ਜੀ ਮਿਲਦੇ ਹਾਂ ਆਪਾਂ ਫਿਰ ਬਾਅਦ ਦੇ ਵਿੱਚ। ਲੋ ਜੀ ਹੁਣ ਆਪਾਂ ਬਣਾਵਾਂਗੇ ਚਾਹ। ਸਾਢੇ ਗਿਆਰਾਂ ਹੋ ਗਏ ਟਾਈਮ ਤੇ ਮੇਰੇ ਹਸਬੈਂਡ ਕਹਿੰਦੇ ਮੇਰੇ ਚਾਹ ਪੀਣੀ ਆ, ਉਹਨਾਂ ਨੇ ਫੋਨ ਲਾਇਆ ਸੀ, ਤੁਹਾਨੂੰ ਦੱਸਿਆ ਹੀ ਸੀ ਮੈਂ। ਹੁਣ ਮੈਂ ਕਿਹਾ ਚੱਲ ਬਣਾ ਲੈਂਦੀ ਹਾਂ, ਗਰਮੀ 'ਚ ਵੈਸੇ ਜੀਅ ਤਾਂ ਕਰਦਾ ਨਹੀਂ ਪੀਣ ਨੂੰ, ਪਰ ਥੋੜ੍ਹੀ ਜਿਹੀ ਬਣਾ ਲਾਂਗੇ ਜੀ ਚਾਹ ਤਾਂ ਹੁਣ ਬਣਾਉਣੀ ਪੈਣੀ ਆ। ਤੇ ਆਹ ਪਾਤੀ ਜੀ ਮੈਂ ਚਾਹ ਪੱਤੀ, ਖੰਡ ਪਾਉਂਗੀ ਹੁਣ ਮੈਂ। ਢੱਕਣ ਦੇਖੋ ਜੀ ਸਾਡਾ ਖੰਡ ਵਾਲੀ ਦਾ ਡੱਬੇ ਦਾ ਇੱਦਾਂ ਦਾ ਚੇਪੀਆਂ ਲਾਈ, ਟੇਪ ਲਾਈ ਆ। ਇਹ ਥੋੜ੍ਹਾ ਜਿਹਾ ਨਾ ਉਹ ਸੀ ਤਿੜਿਆ ਹੋਇਆ ਸੀ ਵਿਚਾਲੋਂ ਜੇ, ਕੀੜੀਆਂ ਵੜ ਜਾਂਦੀ ਸੀ, ਇਸ ਕਰਕੇ ਟੇਪ ਲਾ ਕੇ ਲਿਆਵਾਂਗੇ ਜੀ ਡੱਬੇ ਨਵੇਂ।
ਆਪਾਂ ਜੀ ਉੱਥੇ ਬਾਲ ਬਾਲਾਂ ਨੂੰ ਤੇਲ ਲਾ ਕੇ ਤੇ ਬਾਲ ਬੂਲ ਵਾਹ ਕੇ ਆਪਦੇ ਆ ਗਏ। ਤੇ ਦੂਜਾ ਆਹ ਆਪਣੀ ਸਬਜ਼ੀ ਵੀ ਬਣ ਗਈ, ਦੇਖੋ ਆਲੂ ਪਕੌੜਿਆਂ ਦੀ। ਠੀਕ ਹੈ ਜੀ, ਤਿੰਨ ਕੁ ਸੀਟੀਆਂ ਲਵਾਈਆਂ ਸੀ ਬਸ, ਆਪਣੀ ਸਬਜ਼ੀ ਤਿਆਰ ਹੈ। ਤੇ ਇੱਧਰ ਚਾਹ ਧਰੀ ਹੋਈ ਹੈ, ਚਾਹ 'ਚ ਦੁੱਧ ਮੈਂ ਪਾਤਾ ਤੇ ਬਸ ਹੁਣ ਆਪਾਂ ਚਾਹ ਪਾਣੀ ਪੀਵਾਂਗੇ ਤੇ ਫਿਰ ਆਪਾਂ ਦੁਪਹਿਰੇ ਬਣਾਵਾਂਗੇ ਦੁਪਹਿਰ ਦੀ ਰੋਟੀ। ਹੁਣ ਜੀ ਬਸ ਮੈਂ ਚਾਹ ਪਾਣੀ ਪੀ ਕੇ ਕੱਪੜਿਆਂ ਦੇ ਤਹਿ ਵਗੈਰਾ ਲਾਉਂਗੀ, ਜਿਹੜੇ ਧੋਤੇ ਆ ਉਹਨਾਂ ਨੂੰ ਸਾਂਭਾਂਗੇ ਆਪਾਂ ਤਹਿ ਲਾ ਕੇ। ਤੇ ਠੀਕ ਹੈ ਜੀ, ਮਿਲਦੇ ਹਾਂ। ਆਹ ਦੇਖੋ ਜੀ, ਚਾਹ ਦੇ ਨਾਲ ਟੋਕਰੀ ਰੱਖ ਕੇ ਬੈਠੇ ਪਕੌੜਿਆਂ ਦੀ।
Revamp ਦੇ ਵਿੱਚ ਦੋ ਕਲਾਸਰੂਮਾਂ ਨੂੰ ਅਸੀਂ ਲਾਜ਼ਮੀ ਕਰ ਜਿਹਦੇ ਨਾਲ we have converted them into smart classroom।
ਆਏਂ ਨਹੀਂ ਵੀ ਮੈਂ ਪਲੇਟ 'ਚ ਪਵਾ ਲਾਂ ਜਾਂ ਕੌਲੀ 'ਚ, ਤੇ ਟੋਕਰੀ ਮੂਹਰੇ ਰੱਖ ਕੇ ਖਾਣ ਲੱਗ ਗਏ।
ਉਸ ਨਾਲ ਜਿਹੜਾ ਅੱਜ ਸਾਡੇ ਬੱਚੇ, ਸਾਡੀ ਪਰਫਾਰਮੈਂਸਸ ਬਿਜ਼ਨਸ ਕਲਾਸ ਫਸਟ ਸਾਡੇ ਬੱਚੇ, ਮੇਰੀ ਮੇਰੇ ਏਰੀਏ ਦੀ ਇੱਕ ਸਕੂਲ ਦੀ ਬੱਚੀ ਹੈ, ਸਕੂਲ ਆਫ ਐਮੀਨੈਂਸ ਨੰਗਲ the, she has she has stood first in the district।
ਇੱਕ ਪਕੌੜਾ ਛੱਡਿਆ ਬਸ ਮੈਨੂੰ ਇੱਕ, ਸਾਰੇ ਖਾ ਲਏ।
ਉਹਨੇ A I ਦੇ ਇੱਕ ਮਾਡਲ ਬਣਾਇਆ ਉਸ।
ਹੂੰ ਜੀ, ਆਪਣਾ ਆਇਆ ਪਾਰਸਲ ਤੇ ਇਹਦੀ ਓਪਨਿੰਗ ਕਰਦੇ ਆ ਹੁਣ, ਕਿੱਦਾਂ ਦਾ ਨਿਕਲਦਾ। ਹੁਣੀ ਹੁਣੀ ਆਇਆ ਇਹ ਜੀ। ਕੈਂਚੀ ਨਾਲ ਹੀ ਕਰਦਾ। ਇਹ ਉਹ ਦਿੱਤਾ ਨਾ ਵੀ ਕਿਵੇਂ ਆਪਾਂ ਉਹ ਕਰਨਾ ਜੜਨਾ ਸੀਗਾ। ਸਿੱਧੇ ਦੇਖਦੇ ਇੱਥੇ।
ਆ ਜੀ ਆਪਾਂ ਨੂੰ ਮਿਲਿਆ, ਇਹ ਆਪਾਂ ਮੰਗਾਇਆ ਸੀ ਜੀ ਫੋਨ ਸਟੈਂਡ,
ਸੈਲਫੀ।
ਹੈਂ ਫੀ ਸਟੈਂਡ ਮੰਗਾਇਆ ਸੀ। ਫੋਨ ਕਲਿੱਪ ਕਰਨੀ ਆਪਾਂ ਤੇ ਇਹਦੇ ਵਿੱਚ ਸਾਰਾ ਕੁਝ ਹੋ ਜਾਂਦਾ ਜੀ। ਆਪਾਂ ਵੀਡੀਓ ਵਗੈਰਾ ਐਡਿਟ ਕਰਨ ਬਣਾਉਣੀ ਆ ਤੇ ਲਾ ਕੇ ਆਪਾਂ ਬਣਾ ਸਕਦੇ ਹਾਂ। ਇਹ ਆਪਾਂ ਨੂੰ ਮਿਲਿਆ ਵੀ ਕਿੱਦਾਂ ਆਪਾਂ ਜੜਨਾ ਇਹਨੂੰ ਸਾਰਾ, ਤੇ ਆਹ ਨਿਕਲਿਆ ਜੀ ਦੇਖੋ। ਤੇ ਜੀ ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਆ ਐਂਡ ਇੱਥੇ ਹੀ। ਤੇ ਮੇਰਾ ਬੇਟਾ ਆ ਗਿਆ ਸੀ ਸਕੂਲੋਂ, ਆ ਬੈਠਾ, ਤੇ ਆ ਮੇਰੀ ਬੇਟੀ ਬੈਠੀ ਹੈ। ਅਸੀਂ ਰੋਟੀ ਪਾਣੀ ਖਾ ਲਿਆ, ਇਹ ਵੀ ਹੁਣੀ ਆਇਆ ਸੀ ਢਾਈ ਵਜੇ, ਰੋਟੀ ਇਹਨੇ ਖਾ ਲਈ। ਤੇ ਇਹਦੇ ਪਾਪਾ ਵੀ ਆ ਗਏ ਸੀ, ਉਹ ਸੁੱਤੇ ਪਏ ਆ, ਰੋਟੀ ਪਾਣੀ ਖਾ ਕੇ ਘੰਟਾ ਕੁ ਰੈਸਟ ਕਰਨਗੇ ਤੇ ਉਹ ਤੋਂ ਬਾਅਦ ਚਾਹ ਪਾਣੀ ਪੀ ਕੇ ਜਾਣਗੇ ਆਪਦੇ ਕੰਮ ਕਾਰ ਤੇ। ਤੇ ਤੁਹਾਨੂੰ ਜੀ ਸਾਡਾ ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।